ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਨਾਵਲ Hanne Hanne Patshahi, ਭਾਗ 27ਵਾਂ। ਇਹਾਂ ਸ਼ਹੀਦ ਹਮ ਹੋਏਂਗੇ, ਲਰ ਕਰ ਮਜਹਬੈ ਦੀਨ। ਸਿੰਘਾਂ ਨਾਲ ਸੰਧੀ ਕਰਕੇ ਮੀਰ ਮੰਨੂ ਅਬਦਾਲੀ ਵੱਲ ਹੋਇਆ। ਬਿਨਾਂ ਕਿਸੇ ਨਤੀਜੇ ਪ੍ਰਾਪਤੀ ਤੋਂ ਰਾਮ ਰੌਣੀ ਤੋਂ ਮੁੜੀ ਉਸ ਦੀ ਫੌਜ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ। ਦੁਰਾਨੀ ਦੇ ਗਿਲਜਿਆਂ ਦਾ ਮੁਕਾਬਲਾ ਕਰਨ ਦੀ ਉਹਨਾਂ ਵਿੱਚ ਰਤਾ ਤਾਕਤ ਨਹੀਂ ਬਚੀ ਸੀ। ਮੀਰ ਮੰਨੂ ਨੇ ਅਬਦਾਲੀ ਨੂੰ ਚਿੱਠੀ ਲਿਖ ਕੇ ਉਸ ਦੀ ਤਾਬਿਆਦਾਰੀ ਮੰਨ ਲਈ। ਦਰਿਆ ਚਨਾਬ ਦੇ ਕੰਢੇ ਮੀਰ ਮੰਨੂ ਅਹਿਮਦ ਸ਼ਾਹ ਨੂੰ ਮਿਲਿਆ। ਉਸ ਨੇ ਅਬਦਾਲੀ ਨੂੰ ਉਹ ਪੇਸ਼ਕਸ਼ ਕੀਤੀ, ਜੋ ਜ਼ਕਰੀਆ ਖਾਨ ਨਾਦਰ ਸ਼ਾਹ ਨੂੰ ਭਰਦਾ ਰਿਹਾ ਸੀ। 15 ਲੱਖ ਰੁਪਈਆ ਨਕਦ ਲੈ ਕੇ ਅਬਦਾਲੀ ਪਿੱਛੇ ਮੁੜ ਗਿਆ। ਜਦ ਅਬਦਾਲੀ ਨਾਲ ਸੁਲ੍ਹਾ ਦੀ ਗੱਲ ਦਿੱਤੀ ਬਾਦਸ਼ਾਹ ਨੇ ਸੁਣੀ ਤਾਂ ਉਸ ਨੇ ਗੁੱਸੇ ਵਿੱਚ ਸ਼ਾਹ ਨਵਾਜ਼ ਨੂੰ ਸਹਾਇਤਾ ਦਾ ਭਰੋਸਾ ਦਿੰਦਿਆਂ ਕਿਹਾ ਕਿ ਉਹ ਜਾ ਕੇ ਮੁਲਤਾਨ ਦੱਬ ਲਵੇ। ਦਿੱਲੀ ਦੀ ਇਸੇ ਸ਼ਹਿ ਉੱਤੇ ਸ਼ਾਹ ਨਵਾਜ਼ ਮੁਲਤਾਨ ਦਾ ਮਾਲਕ ਬਣ ਬੈਠਾ ਸੀ। ਦੀਵਾਨ ਕੌੜਾ ਮੱਲ ਨੇ ਹੁਣ khalsa ਪੰਥ ਅੱਗੇ ਜਾ ਰਜੋਈ ਕੀਤੀ। ਖਾਲਸੇ ਦੇ ਦੀਵਾਨਾਂ ਦੀ ਹਾਜ਼ਰੀ ਤਾਂ ਕੌੜਾ ਮੱਲ ਨਿਤਾ ਪ੍ਰਤੀ ਭਰਦਾ ਹੀ ਸੀ। ਸੰਧਿਆ ਦੀ ਸੋਦਰ ਆਰਤੀ ਉਹ ਖਾਲਸੇ ਦੇ ਦੀਵਾਨਾਂ ਵਿੱਚ ਹੀ ਸਰਵਣ ਕਰਦਾ ਸੀ। ਕਦੇ ਵੀ ਪੰਥ ਦੀ ਤਾਬਿਆ ਉਹ ਖਾਲੀ ਹੱਥ ਨਹੀਂ ਆਇਆ ਸੀ। ਕੜਾਹ ਪ੍ਰਸ਼ਾਦ ਦੀ ਦੇਗ ਦੇ ਨਾਲ ਨਾਲ ਹੁੱਕਾ ਬਣਾਉਣ ਲਈ ਲੱਗੀ ਤਨਖਾਹ ਵਜੋਂ ਫਰਲੇ ਵਾਲੇ ਮਹਾਂਕਾਲ ਸਿੰਘਾਂ ਦੇ ਗੋਡੀਂ ਹੱਥ ਲਾ ਕੇ ਹਰ Singh ਨੂੰ 5 ਰੁਪਏ ਦਰਸ਼ਨੀ ਭੇਟਾ ਮੱਥਾ ਟੇਕਦਾ ਸੀ। ਨਿਹੰਗ ਸਿੰਘਾਂ ਨੂੰ ਨਿਤਾ ਪ੍ਰਤੀ ਮਿੱਠੀਆਂ ਸ਼ਹੀਦੀ ਦੇਗਾਂ ਛਕਾਉਣ ਕਰਕੇ ਤੇ ਪੰਥ ਪ੍ਰਤੀ ਮਿਠਾਸ ਭਰਿਆ ਰਵੱਈਆ ਹੋਣ ਕਰਕੇ Singh ਉਸ ਨੂੰ ਮਿੱਠਾ ਮੱਲ ਕਹਿਣ ਲੱਗ ਪਏ ਸਨ। ਮੈਂ ਮੀਰ ਮੰਨੂ ਨੂੰ ਜ਼ੁਬਾਨ ਦੇ ਆਇਆ ਹਾਂ ਕਿ ਸ਼ਾਹ ਨਵਾਜ਼ ਨੂੰ ਜਿਉਂਦਾ ਨੂੜ ਕੇ ਉਸ ਅੱਗੇ ਪੇਸ਼ ਕਰਾਂਗਾ, ਕੌੜਾ ਮੱਲ ਨੇ ਆਪਣੀ ਮਨਸਾ ਪੰਥ ਦੇ ਸਨਮੁਖ ਰੱਖੀ। ਤੁਹਾਡੀ ਜ਼ਬਾਨ ਸਾਡੀ ਜ਼ਬਾਨ ਹੈ ਮਿੱਠਾ ਮੱਲ ਜੀ। khalsa ਇਸ ਮੁਹਿੰਮ ਵਿੱਚ ਤੁਹਾਡਾ ਜ਼ਰੂਰ ਸਾਥ ਦੇਵੇਗਾ। ਪਰ ਸ਼ਾਹ ਨਵਾਜ਼ ਦੀ ਸਜ਼ਾ ਪੰਥ ਖੁਦ ਤੈਅ ਕਰੇਗਾ। ਲੱਖੂ ਖੱਤਰੀ ਦੇ ਕਾਰਿਆਂ ਦੇ ਪਿੱਛੋਂ ਸ਼ਾਹ ਨਵਾਜ਼ ਦਾ ਪੂਰਾ ਹੱਥ ਰਿਹਾ ਹੈ। ਉਸ ਨੂੰ ਕੀਤੀ ਦਾ ਫਲ ਭੁਗਤਾਉਣ ਤੇ ਲੱਖੂ ਕੋਲ ਪਹੁੰਚਾਉਣ ਦੀ ਸੇਵਾ ਤਾਂ khalsa ਹੀ ਲੁੱਟੇਗਾ। ਬਾਕੀ ਜੋ ਵੀ ਤੁਸੀਂ ਕਹੋ, ਬਾਬਾ ਸ਼ਾਮ Singh ਬੋਲੇ। ਨਾਲ ਹੀ ਜੇ ਤੁਸੀਂ ਇੱਕ ਹੋਰ ਬੇਨਤੀ ਮੰਨ ਲਓ, ਸਰਦਾਰ ਜੱਸਾ Singh ਆਹਲੂਵਾਲੀਆ ਬੋਲੇ। ਹੁਕਮ ਸਰਦਾਰ ਸਾਹਿਬ। ਨਨਕਾਣਾ ਸਾਹਿਬ ਤੇ ਬਾਲ ਲੀਲਾ ਸਾਹਿਬ ਗੁਰੂ ਘਰ ਬਣਵਾ ਦਿਓ ਤਾਂ ਵੱਡੇ ਪਰਉਪਕਾਰ ਵਾਲੀ ਗੱਲ ਹੋਏਗੀ। ਮੇਰੇ ਧੰਨ ਭਾਗ, ਕਹਿੰਦਿਆਂ ਦੀਵਾਨ ਕੌੜਾ ਮੱਲ ਨੇ ਸਹਿਮਤੀ ਪ੍ਰਗਟਾਈ ਤੇ ਪੰਥ ਨੇ ਕੌੜਾ ਮੱਲ ਨਾਲ ਮੁਲਤਾਨ ਵੱਲ ਚਾਲਾ ਪਾ ਦਿੱਤਾ। ਦੋਹਾਂ ਫੌਜਾਂ ਆਹਮੋ ਸਾਹਮਣੇ ਸਨ।
ਫੌਜਾਂ ਵਿੱਚ ਘਿਰਿਆ ਸ਼ਾਹ ਨਵਾਜ਼ ਹਾਥੀ ਉੱਤੇ ਸਵਾਰ ਹੋ ਕੇ ਮੁਲਤਾਨ ਦੇ ਕਿਲ੍ਹੇ ਵਿੱਚੋਂ ਬਾਹਰ ਆਇਆ। ਕੌੜਾ ਮੱਲ ਨਾਲ ਆਏ ਤੁਰਕ ਸਿਪਾਹੀ ਪੈਰ ਥੋੜ੍ਹਾ ਪਿਛਾਂਹ ਖਿਸਕਾ ਰਹੇ ਸਨ। ਇੱਕ ਤਾਂ ਸਾਹਮਣੇ ਆਪਣੇ ਹੀ ਭਰਾ ਭਤੀਜੇ ਸਨ ਤੇ ਦੂਜਾ ਉਹਨਾਂ ਨੂੰ ਪਤਾ ਸੀ ਕਿ ਫ਼ਤਿਹ ਦਾ ਸਿਹਰਾ ਤਾਂ ਕੌੜਾ ਮੱਲ ਦੇ ਸਿਰ ਹੀ ਬੱਝੇਗਾ। ਦੋਹਾਂ ਪਾਸਿਆਂ ਦੇ ਮੁਗ਼ਲਾਂ ਨੇ ਇੱਥੇ ਤੱਕ ਗੰਢ ਤੁੱਪ ਕਰ ਲਈ ਕਿ ਕਿਸੇ ਤਰੀਕੇ ਕੌੜਾ ਮੱਲ ਨੂੰ ਪਾਰ ਬੁਲਾ ਦਿੱਤਾ ਜਾਏ। ਦੀਵਾਨ ਕੌੜਾ ਮੱਲ ਪਹਿਲਾਂ ਹੀ ਤੁਰਕਾਂ ਦੀ ਇਸ ਚਾਲ ਤੋਂ ਸੁਚੇਤ ਸਨ। ਇਸੇ ਲਈ ਉਹਨਾਂ ਦੀ ਸਾਰੀ ਟੇਕ ਪੰਥ ਉੱਤੇ ਸੀ, ਜਿਨ੍ਹਾਂ ਨੂੰ ਬੇਨਤੀਆਂ ਕਰਕੇ ਉਹ ਨਾਲ ਲੈ ਕੇ ਆਏ ਸਨ। "khalsa ਜੀ, ਮੇਰੀ ਓਟ ਅਨੰਦਪੁਰ ਦੇ ਸੁਆਮੀ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਉੱਤੇ ਹੈ ਤੇ ਮੇਰਾ ਆਸਰਾ ਤੁਸੀਂ khalsa ਪੰਥ ਹੋ। ਤੁਰਕਾਂ ਨੇ ਪਿੱਠ ਦਿਖਾ ਦਿੱਤੀ ਹੈ, ਕਿਉਂਕਿ ਮੇਰਾ ਮੂੰਹ ਸਦਾ ਪੰਥ ਵੱਲ ਰਿਹਾ ਹੈ। ਸੋ ਹੁਣ ਤੁਸੀਂ khalsa ਪੰਥ ਮੇਰੀ ਸ਼ਰਨ ਪਏ ਦੀ ਲਾਜ ਰੱਖਿਓ।" ਦੀਵਾਨ ਸਾਹਿਬ ਨੇ ਸਰਦਾਰ ਜੱਸਾ Singh ਰਾਮਗੜ੍ਹੀਏ ਨੂੰ ਕਿਹਾ। ਸਰਦਾਰ ਨੇ ਦੀਵਾਨ ਸਾਹਿਬ ਨੂੰ ਜਾਨ ਤੋਂ ਖ਼ਤਰਾ ਤਕਾਉਂਦਿਆਂ ਦਲ ਦੇ ਕੁਝ ਚੁਣਿੰਦਾ ਸੂਰਮੇ ਉਹਨਾਂ ਦੁਆਲੇ ਲਾ ਦਿੱਤੇ। ਸ਼ਾਹ ਨਵਾਜ਼ ਨੇ ਹਾਥੀ ਅਗਾਂਹ ਤੋਰਨਾ ਸ਼ੁਰੂ ਕੀਤਾ। ਹੌਲੀ-ਹੌਲੀ ਉਹ ਕੌੜਾ ਮੱਲ ਵੱਲ ਵਧ ਰਿਹਾ ਹੈ। ਜਦ ਨੂੰ ਉਹ ਇੰਨੇ ਕੁ ਨੇੜੇ ਆ ਗਿਆ ਕਿ ਉਸ ਦੀ ਆਵਾਜ਼ ਕੌੜਾ ਮੱਲ ਨੂੰ ਸੁਣ ਸਕੇ ਤਾਂ ਉਹ ਰੁਕਿਆ ਤੇ ਬੋਲਿਆ, "ਲੂਣ ਖਾ ਕੇ ਹਰਾਮ ਕਰਨ ਵਾਲੇ ਕੌੜਿਆ, ਸਾਡਾ ਨੌਕਰ ਹੋ ਕੇ ਸਾਡੇ ਉੱਤੇ ਹੀ ਚੜ੍ਹ ਕੇ ਆ ਗਿਆ ਹੈਂ। ਹੁਣ ਜਾਂ ਤਾਂ ਤਕੜਾ ਹੋ ਕੇ ਸ਼ਸਤਰ ਸੰਭਾਲ ਤੇ ਜਾਂ ਝੁਕ ਕੇ ਸਲਾਮ ਕਰ ਸਾਨੂੰ। ਮੱਥਾ ਰਗੜ ਸਾਡੇ ਪੈਰਾਂ ਉੱਤੇ ਤੇ ਹੋਰ ਕੋਈ ਰਾਹ ਨਹੀਂ ਹੈ ਤੇਰੇ ਕੋਲ।" ਇਸ ਤੋਂ ਪਹਿਲਾਂ ਕਿ ਦੀਵਾਨ ਕੌੜਾ ਮੱਲ ਕੋਈ ਜਵਾਬ ਦਿੰਦੇ, ਸਰਦਾਰ ਜੱਸਾ Singh ਰਾਮਗੜ੍ਹੀਏ ਨੇ ਘੋੜਾ ਅੱਗੇ ਕੀਤਾ ਤੇ ਬੋਲਿਆ, "ਲਹੂ-ਲਹੂ ਦੀ ਗੱਲ ਹੈ ਸ਼ਾਹ ਨਵਾਜ਼, ਤੇਰੀਆਂ ਰਗਾਂ ਵਿੱਚ ਜ਼ਾਲਮ ਪਾਪੀ ਜ਼ਕਰੀਆ ਦਾ ਗੰਦਾ ਲਹੂ ਦੌੜ ਰਿਹਾ ਹੈ ਤੇ ਦੀਵਾਨ ਸਾਹਿਬ ਅੰਦਰ punjab ਪ੍ਰਸਤ ਬਜ਼ੁਰਗਾਂ ਦਾ। ਯਾਦ ਹੈ ਅੰਤਲੇ ਸਮੇਂ ਤੇਰਾ ਬਾਪ ਕਿਵੇਂ ਪੰਥ ਦੀਆਂ ਲਿਲਕੜੀਆਂ ਕੱਢਦਾ ਸੀ, ਤਰਲੇ ਪਾਉਂਦਾ ਸੀ। ਕੀ ਭੁੱਲ ਗਿਐਂ ਕਿ ਕਿਵੇਂ ਤੇਰੇ ਦੁਸ਼ਟ ਅੱਬੇ ਦੇ ਸਿਰ ਸ਼ਹੀਦ ਭਾਈ ਤਾਰੂ Singh ਦੀਆਂ ਜੁੱਤੀਆਂ ਮਾਰੀਆਂ ਗਈਆਂ ਸਨ?" ਭਾਈ ਤਾਰੂ Singh ਦਾ ਨਾਮ ਲੈਂਦਿਆਂ ਰਾਮਗੜ੍ਹੀਏ ਸਰਦਾਰ ਨੇ ਹੱਥ ਜੋੜੇ। "ਕੌਣ ਹੈਂ ਤੂੰ? ਬੰਦ ਕਰ ਆਪਣੀ ਇਹ ਬਕਵਾਸ!" ਸ਼ਾਹ ਨਵਾਜ਼ ਗੁੱਸੇ ਵਿੱਚ ਚੀਕਿਆ। "ਮੈਂ ਕੌਣ ਹਾਂ? ਮੈਂ ਕਾਲ ਹਾਂ ਤੇਰਾ, ਸਤਿਗੁਰੂ ਜੀ ਦਾ ਉੱਡਦਾ ਇੱਕ ਬਾਜ਼, ਜੋ ਤੇਰੇ ਜਿਹੇ ਕਾਵਾਂ ਨੂੰ ਔਕਾਤ ਯਾਦ ਦਿਵਾਉਣ ਆਇਆ ਹੈ। ਮੈਂ ਤੈਨੂੰ ਤੇਰੇ ਚਹੇਤੇ ਲੱਖੂ ਖੱਤਰੀ ਕੋਲ ਪਹੁੰਚਾਉਣ ਆਇਆ ਹਾਂ। ਪਤਾ ਤਾਂ ਤੈਨੂੰ ਇਹ ਵੀ ਲੱਗ ਗਿਆ ਹੋਏਗਾ ਕਿ ਪੰਥ ਨੇ ਲੱਖੂ ਨਾਲ ਕੀ ਕੀਤਾ ਸੀ। ਹਾਲ ਤੇਰਾ ਵੀ ਉਹੀ ਹੋਣਾ ਹੈ।" ਸਰਦਾਰ ਬੋਲ ਰਿਹਾ ਸੀ ਤੇ ਸ਼ਾਹ ਨੂੰ ਸੱਤੀਂ ਕੱਪੜੀ ਅੱਗ ਲੱਗ ਰਹੀ ਸੀ। "ਤੁਹਾਨੂੰ ਕੁੱਤਿਆਂ ਨੂੰ ਮੈਂ ਐਸਾ ਸਬਕ।" ਬੋਲ ਅਜੇ ਸ਼ਾਹ ਨਵਾਜ਼ ਦੇ ਮੂੰਹ ਵਿੱਚ ਹੀ ਸਨ ਕਿ ਸਿੰਘਾਂ ਨੇ ਗੋਲੀਆਂ ਦੀ ਇੱਕ ਛਲਕ ਕਰ ਦਿੱਤੀ।
ਸ਼ਾਹ ਨਵਾਜ਼ ਦੇ ਆਲੇ-ਦੁਆਲੇ ਖੜ੍ਹੇ ਸਾਰੇ ਸਵਾਰ ਥਾਂਏਂ ਢੇਰ ਹੋ ਗਏ। ਇੱਕ ਗੋਲੀ ਸ਼ਾਹ ਨਵਾਜ਼ ਦੇ ਮੋਢੇ ਵਿੱਚ ਵੱਜੀ ਤੇ ਉਹ ਹਾਥੀ ਤੋਂ ਧੜੰਮ ਕਰਦਾ ਹੇਠਾਂ ਡਿੱਗਿਆ। ਭੀਮ Singh ਨਾਮੀ Singh ਨੇ ਘੋੜਾ ਸ਼ਾਹ ਨਵਾਜ਼ ਕੰਨੀਂ ਦੌੜਾਇਆ। ਇਸ ਤੋਂ ਪਹਿਲਾਂ ਕਿ ਸ਼ਾਹ ਸੰਭਲਦਾ, Singh ਨੇ ਸਰੋਹੀ ਦੇ ਇੱਕ ਵਾਰ ਨਾਲ ਉਸ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਭੀਮ Singh ਨੇ ਸ਼ਾਹ ਦਾ ਸਿਰ ਨੇਜੇ ਉੱਤੇ ਟੰਗਿਆ ਤੇ ਲਿਆ ਕੇ ਪੰਥ ਦੇ ਚਰਨਾਂ ਵਿੱਚ ਸੁੱਟ ਦਿੱਤਾ। ਕੌੜਾ ਮੱਲ ਨੇ Singh ਦੇ ਨੇਜੇ ਉੱਤੇ ਟੰਗਿਆ ਸ਼ਾਹ ਨਵਾਜ਼ ਦਾ ਸਿਰ ਉਸੇ ਤਰ੍ਹਾਂ ਮੀਰ ਮੰਨੂ ਨੂੰ ਜਾ ਭੇਟ ਕੀਤਾ ਤੇ ਨਾਲ ਹੀ ਦੱਸ ਦਿੱਤਾ ਕਿ ਇਹ ਨੇਜਾ ਵੀ Singh ਦਾ ਹੈ ਤੇ ਸਿਰ ਵੀ ਉਸੇ ਨੇ ਲਾਹਿਆ ਹੈ। ਮੀਰ ਮੰਨੂ ਬਹੁਤ ਖੁਸ਼ ਹੋਇਆ ਤੇ ਦੀਵਾਨ ਕੌੜਾ ਮੱਲ ਨੂੰ ਆਪਣੇ ਹੱਥੀਂ ਕਲਮ ਚਲਾ ਕੇ ਬਹਾਦਰ ਦਾ ਖਿਤਾਬ ਦਿੱਤਾ। ਇਹ ਤਾਂ ਖਾਲਸੇ ਦੀ ਸੇਵਾ ਕਰਨ ਦਾ ਫਲ ਹੀ ਮੈਨੂੰ ਮਿਲ ਰਿਹਾ ਹੈ, ਦੀਵਾਨ ਸਾਹਿਬ ਅਕਾਲ ਬੁੰਗੇ ਉੱਤੇ ਖਾਲਸੇ ਅੱਗੇ ਸਿਰ ਨਿਵਾਉਂਦਿਆਂ ਬੋਲੇ। ਉਹਨਾਂ ਭਾਈ ਭੀਮ Singh ਨੂੰ ਕੜਿਆਂ ਦੀ ਜੋੜੀ, ਪੁਸ਼ਾਕਾਂ, ਸੰਜੋਅ, ਚੰਗਾ ਨਸਲੀ ਘੋੜਾ ਤੇ ਹੋਰ ਕਈ ਇਨਾਮ ਦਿੱਤੇ ਤੇ ਧੰਨਵਾਦ ਕੀਤਾ। ਸਭ ਸਿੰਘਾਂ ਨੂੰ ਚੋਲੇ, ਖੇਸ, ਦਸਤਾਰਾਂ ਭੇਟ ਕੀਤੀਆਂ ਤੇ ਸ਼ਹੀਦੀ ਦੇਗਾਂ ਦੀ ਅਰਦਾਸ ਕਰਵਾਈ। ਉਸ ਤੋਂ ਮਗਰੋਂ ਦੀਵਾਨ ਸਾਹਿਬ ਨੇ 11,000 ਰੁਪਈਆ guru ਰਾਮਦਾਸ ਜੀ ਦੀ ਨਜ਼ਰ ਕਰਦਿਆਂ ਅਰਦਾਸ ਕਰਵਾਈ। ਇਹ ਭੇਟਾ ਦਰਬਾਰ ਸਾਹਿਬ ਸਰੋਵਰ ਦੀ ਸਫਾਈ ਲਈ ਭੇਟ ਕੀਤੀ ਗਈ ਸੀ, ਜੋ ਨਫ਼ਰਤ ਦੇ ਮਾਰੇ ਲਖਪਤ ਨੇ ਮਿੱਟੀ ਨਾਲ ਭਰਵਾ ਦਿੱਤਾ ਸੀ। ਨਾਲ ਹੀ ਦੀਵਾਨ ਕੌੜਾ ਮੱਲ ਨੇ ਖਾਲਸੇ ਨਾਲ ਕੀਤਾ ਪ੍ਰਣ ਪਾਲਦਿਆਂ ਹੋਇਆਂ 3 ਲੱਖ ਰੁਪਏ ਖਰਚ ਕੇ ਸ੍ਰੀ ਨਨਕਾਣਾ ਸਾਹਿਬ ਤੇ ਸ੍ਰੀ ਬਾਲ ਲੀਲਾ ਸਾਹਿਬ ਗੁਰਦੁਆਰਿਆਂ ਸਾਹਿਬ ਉਸਾਰੇ। ਗੁਰਦੁਆਰਾ ਜਨਮ ਅਸਥਾਨ ਕੋਲ ਇੱਕ ਵੱਡਾ ਸਰੋਵਰ ਵੀ ਬਣਵਾਇਆ। khalsa ਪੰਥ ਨੇ ਮੁੜ ਅੰਮ੍ਰਿਤਸਰ ਡੇਰੇ ਲਾ ਲਏ। ਅਕਾਲ ਬੁੰਗੇ ਉੱਤੇ ਪੰਥ ਦੇ ਦੀਵਾਨ ਸਜਣ ਲੱਗੇ। ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੀ ਸੰਗਤ ਦੇ ਅੰਦਰ ਬਾਹਰ ਦੇ ਪਾਪ ਕੱਟੇ ਜਾਣ ਲੱਗੇ। ਖਾਲਸੇ ਦਾ ਮੰਨਣਾ ਸੀ ਕਿ Singh ਜਦ ਅੰਮ੍ਰਿਤ ਤਾਲ ਵਿੱਚ ਚੁੱਭਾ ਲਾ ਕੇ ਕਿਸੇ ਨੂੰ ਲੁੱਟਦਾ ਹੈ ਤਾਂ ਜਿਸ ਨੂੰ ਲੁੱਟਿਆ ਗਿਆ ਹੋਵੇ, ਉਸ ਨੂੰ ਚੌਗੁਣਾ ਹੋ ਕੇ ਮਿਲਦਾ ਹੈ। ਇੱਧਰ ਸਿੰਘਾਂ ਨਾਲ ਸੁਲ੍ਹਾ ਹੋ ਜਾਣ ਮਗਰੋਂ ਮੀਰ ਮੰਨੂ ਦੀ ਚਾਂਦੀ ਹੋ ਗਈ ਸੀ। ਮੁਲਤਾਨ ਤਾਂ ਉਸ ਨੂੰ ਮੁੜ ਹਾਸਲ ਹੋਇਆ ਹੀ ਸੀ, ਸਗੋਂ ਉਸ ਨੇ ਸਰਹੰਦ ਵੀ ਆਪਣੇ ਕਬਜ਼ੇ ਹੇਠ ਕਰ ਲਈ ਤੇ ਆਪਣੇ ਨਜ਼ਦੀਕ ਸਦੀਕ ਬੇਗ ਨੂੰ ਉੱਥੇ ਸੂਬੇਦਾਰ ਲਾ ਦਿੱਤਾ। ਹੁਣ ਮੀਰ ਮੰਨੂ ਦਿੱਲੀ ਦੇ ਨਾਲ-ਨਾਲ ਅਬਦਾਲੀ ਨੂੰ ਵੀ ਟਿੱਚ ਜਾਣਨ ਲੱਗਾ ਸੀ। ਪਿਛਲੇ ਕਈ ਮਹੀਨਿਆਂ ਤੋਂ ਉਸ ਨੇ ਅਬਦਾਲੀ ਨੂੰ ਮਾਮਲਾ ਨਹੀਂ ਭੇਜਿਆ ਸੀ। ਅਬਦਾਲੀ ਵੱਲੋਂ ਭੇਜੀਆਂ ਚਿੱਠੀਆਂ ਤੇ ਹਲਕਾਰਿਆਂ ਨੂੰ ਵੀ ਉਹ ਅਣਗੌਲੇ ਕਰ ਰਿਹਾ ਸੀ। ਲਾਲ ਕਿਲ੍ਹੇ ਲਈ ਵੀ ਇਹ ਉਥਲ-ਪੁਥਲ ਦਾ ਸਮਾਂ ਸੀ। ਰੰਗੀਲੇ ਦੀ ਮੌਤ ਮਗਰੋਂ ਕਈ ਰਿਆਸਤਾਂ ਨੇ ਬਗਾਵਤ ਕਰ ਦਿੱਤੀ ਸੀ ਤੇ ਉੱਧਰੋਂ ਮਰਹੱਟਿਆਂ ਦਿੱਲੀ ਨੱਪ ਲਈ ਸੀ। ਇਸ ਗੁਬਾਰ ਨੂੰ ਸ਼ਾਂਤ ਕਰਨ ਲਈ ਨਜੀਬ ਖਾਂ ਨੇ ਅਬਦਾਲੀ ਨੂੰ ਦਿੱਲੀ ਆਉਣ ਦੀ ਦਾਅਵਤ ਦਿੱਤੀ। ਮਰਹੱਟਿਆਂ ਨੇ ਨਜੀਬ ਖਾਂ ਰੋਹੇਲੇ ਨੂੰ ਕੈਦ ਕਰ ਲਿਆ ਸੀ। ਅਹਿਮਦ ਸ਼ਾਹ ਨੇ ਚੜ੍ਹਾਈ ਕਰ ਦਿੱਤੀ। ਇੱਧਰ ਉਸ ਨੇ ਰਾਵੀ ਪਾਰ ਕੀਤੀ ਤੇ ਉੱਧਰ ਮੀਰ ਮੰਨੂ ਦੀਆਂ ਸਭ ਆਕੜਾਂ ਹਵਾ ਹੋ ਗਈਆਂ।
ਇੱਕ ਦਿਨ ਦੀ ਲੜਾਈ ਮਗਰੋਂ ਹੀ ਅਬਦਾਲੀ ਮੀਰ ਮਨੂੰ ਦੇ ਮੋਰਚਿਆਂ ਵਿੱਚ ਆ ਬੈਠਾ। ਅਬਦਾਲੀ ਸ਼ਾਹਦਰੇ ਪੁੱਜਾ ਤੇ ਦੀਵਾਨ ਕੌੜਾ ਮੱਲ ਅਕਾਲ ਬੁੰਗੇ 'ਤੇ ਜਾ ਹਾਜ਼ਰ ਹੋਏ। ਉਹਨਾਂ ਪੰਥ ਨੂੰ ਮਦਦ ਲਈ ਬੇਨਤੀ ਕੀਤੀ ਤੇ ਨਾਲ ਹੀ ਕਹਿ ਦਿੱਤਾ ਕਿ ਜਿੱਤ ਮਗਰੋਂ ਲਗਭਗ ਅੱਧਾ ਮੁਲਕ ਖਾਲਸੇ ਦੇ ਸਪੁਰਦ ਕਰ ਦਿੱਤਾ ਜਾਏਗਾ। ਦੀਵਾਨ ਕੌੜਾ ਮੱਲ ਅਸਲ ਵਿੱਚ ਦਿਲੋਂ ਚਾਹੁੰਦੇ ਸਨ ਕਿ ਸਿੱਖ ਵੱਡੀ ਰਾਜਸੀ ਤਾਕਤ ਵਜੋਂ ਉੱਭਰਨ। "ਖਾਲਸਾ ਜੀ, ਜੋ ਮੁਲਕ ਲਾਹੌਰ ਤੋਂ ਆਕੀ ਰਿਹਾ, ਉਹ ਵੀ ਤੁਹਾਡੇ ਹਵਾਲੇ ਹੋਵੇਗਾ। ਲੁੱਟੋ, ਮਾਰੋ, ਰਾਜ ਕਰੋ, ਲਾਹੌਰ ਬਿਲਕੁਲ ਨਹੀਂ ਕੁਸਕੇਗਾ। ਨਾਲ ਹੀ ਬਾਬਾ ਬੰਦਾ Singh ਦੁਆਰਾ ਮੱਲੇ ਗਏ ਪਹਾੜਾਂ ਉੱਤੇ ਵੀ ਖਾਲਸੇ ਦਾ ਪੂਰਾ ਹੱਕ ਹੋਵੇਗਾ।" ਦੀਵਾਨ ਸਾਹਿਬ ਨੇ ਪੰਥ ਨੂੰ ਭਰੋਸਾ ਦਿਵਾਇਆ। ਪਰ ਸਿੰਘਾਂ ਨੂੰ ਰਾਜ ਨਾਲੋਂ ਵੱਧ ਲੋਚਾ ਪਹਾੜੀਆਂ ਨੂੰ ਘੱਲੂਘਾਰੇ ਦਾ ਸਬਕ ਸਿਖਾਉਣ ਦੀ ਸੀ। ਉਹਨਾਂ ਦੀਵਾਨ ਸਾਹਿਬ ਦੀ ਸਹਾਇਤਾ ਲਈ ਗੁਰਮਤਾ ਕੀਤਾ ਤੇ 30,000 ਦੇ ਕਰੀਬ ਸਿੰਘਾਂ ਨੇ ਲਾਹੌਰ ਵੱਲ ਚਾਲਾ ਪਾ ਦਿੱਤਾ। ਦੀਵਾਨ ਕੌੜਾ ਮੱਲ ਨੇ ਖਾਲਸੇ ਦੀ ਸਹਾਇਤਾ ਨਾਲ ਐਸਾ ਮੋਰਚਾ ਮੱਲਿਆ ਕਿ ਦੁਰਾਨੀਆਂ ਦੇ ਪੈਰ ਉੱਖੜ ਗਏ। ਸਿੱਖ ਫੌਜ ਜਿੱਧਰ ਹੱਲਾ ਕਰੇ, ਗਿਲਜੀਆਂ ਨੂੰ ਧੱਕ ਕੇ ਪਿਛਾਂਹ ਲੈ ਜਾਵੇ। ਅਬਦਾਲੀ ਨੂੰ ਦਿੱਲੀ ਨਾਲੋਂ ਕਾਬਲ ਵੀ ਵੱਧ ਫਿਕਰ ਹੋ ਰਹੀ ਸੀ। ਦੁਰਾਨੀਆਂ ਨੂੰ ਆਪਣੀ ਹਾਰ ਦਿਖਾਈ ਦੇਣ ਲੱਗ ਗਈ ਸੀ। ਐਨ ਇਸੇ ਵੇਲੇ ਹਾਥੀ ਉੱਤੇ ਸਵਾਰ ਦੀਵਾਨ ਕੌੜਾ ਮੱਲ ਦੇ ਹਾਥੀ ਦਾ ਪੈਰ ਕਿਸੇ ਕਬਰ ਵਿੱਚ ਜਾ ਪਿਆ ਤੇ ਉਹ ਡੋਲ ਗਿਆ। ਹਾਥੀ ਦੇ ਪੈਰ ਉੱਖੜ ਜਾਣ ਕਰਕੇ ਦੀਵਾਨ ਕੌੜਾ ਮੱਲ ਹੇਠਾਂ ਡਿੱਗ ਪਏ। ਇਸੇ ਵਕਤ ਮੌਕਾ ਤਕਾ ਕੇ ਅਬਦਾਲੀ ਦੇ ਕਰੀਬੀ ਜਹਾਂ ਖਾਂ ਨੇ ਆਪਣੇ 2000 ਘੋੜਸਵਾਰ ਨਾਲ ਕੌੜਾ ਮੱਲ ਉੱਤੇ ਹੱਲਾ ਬੋਲ ਦਿੱਤਾ। ਕਈ ਗੋਲਿਆਂ ਤੇ ਤਲਵਾਰਾਂ ਦੇ ਫੱਟ ਖਾ ਕੇ ਦੀਵਾਨ ਕੌੜਾ ਮੱਲ ਚੜ੍ਹਾਈ ਕਰ ਗਏ। ਜਹਾਨ ਖਾਂ ਦੀਵਾਨ ਸਾਹਿਬ ਦਾ ਸਿਰ ਲਾਹ ਕੇ ਨੇਜੇ ਉੱਤੇ ਟੰਗ ਕੇ ਲੈ ਗਿਆ। ਹੁਣ ਪਠਾਣਾਂ ਦੇ ਮੁਕਾਬਲੇ ਉੱਤੇ ਖਲੋਤੇ ਮੁਗਲਾਂ ਦੇ ਹੌਸਲੇ ਢਹਿ ਗਏ। ਮੈਦਾਨ ਵਿੱਚ ਦੁਰਾਨੀਆਂ ਦਾ ਪਾਸਾ ਫੇਰ ਭਾਰਾ ਹੋ ਗਿਆ। ਰਾਤ ਪੈ ਗਈ ਤੇ ਦੋਹਾਂ ਦਲਾਂ ਨੇ ਲੜਾਈ ਰੋਕ ਦਿੱਤੀ। ਅੱਧੀ ਰਾਤ ਲੰਘੀ ਤੇ ਭਾਈ ਸੁੱਖਾ Singh ਇਸ਼ਨਾਨ ਲਈ ਰਾਵੀ ਵੱਲ ਤੁਰ ਪਏ। ਉਹਨਾਂ ਨੂੰ ਦੇਖ ਕੇ ਕੁਝ ਹੋਰ ਭੁਝੰਗੀ Singh ਵੀ ਉਹਨਾਂ ਦੇ ਮਗਰ ਚੱਲ ਪਏ। ਰਾਵੀ ਪਾਰ ਦੁਰਾਨੀਆਂ ਦੇ ਤੰਬੂ ਸਨ। Singh ਜਦ ਇਸ਼ਨਾਨ ਲਈ ਰਾਵੀ ਵਿੱਚ ਉਤਰੇ ਤਾਂ ਦੁਰਾਨੀਆਂ ਦੇ ਪਹਿਰੇ ਵਾਲੇ ਸਿਪਾਹੀਆਂ ਨੇ ਰੌਲਾ ਪਾ ਦਿੱਤਾ ਕਿ Singh ਹਮਲੇ ਲਈ ਦਰਿਆ ਪਾਰ ਕਰ ਰਹੇ ਹਨ। ਅਬਦਾਲੀ ਝੱਟ ਘੋੜੇ ਉੱਤੇ ਸਵਾਰ ਹੋਏ ਤੇ ਘੋੜਾ ਕੰਢੇ ਉੱਤੇ ਲੈ ਆਇਆ। ਦੁਮਾਲਿਆਂ ਦੇ ਚਮਕਦੇ ਚੱਕਰਾਂ ਵਾਲੇ ਮਹਾਂਕਾਲ Singh ਜਦ ਉਸ ਨੇ ਰਾਵੀ ਵਿੱਚ ਖਲੋਤੇ ਦੇਖੇ ਤਾਂ ਉਸ ਨੂੰ ਆਪਣਾ ਕਾਲ ਹੀ ਜਾਪੇ। ਅਬਦਾਲੀ ਸਿੰਘਾਂ ਦੀ ਬਹਾਦਰੀ ਤੋਂ ਭਲੀ ਭਾਂਤ ਜਾਣੂ ਸੀ ਤੇ ਸਿੰਘਾਂ ਦੇ ਰਾਤ ਨੂੰ ਕੀਤੇ ਜਾਂਦੇ ਗੁਰੀਲਾ ਹਮਲਿਆਂ ਤੋਂ ਤਾਂ ਉਸ ਨੂੰ ਭੈ ਆਉਂਦਾ ਸੀ। ਅਬਦਾਲੀ ਦੀਆਂ ਫੌਜਾਂ ਨੂੰ ਰਾਤ ਦਾ ਜੰਗ ਲੜਨਾ ਹੀ ਨਹੀਂ ਸੀ ਆਉਂਦਾ। ਵੈਸੇ ਵੀ ਸਿੰਘਾਂ ਦੇ ਗੁਰੀਲਾ ਨੀਤੀ ਵਿੱਚ ਮਾਹਰ ਹੋਣ ਕਰਕੇ ਹਰ ਦੁਸ਼ਮਣ ਉਹਨਾਂ ਦਾ ਖੌਫ਼ ਖਾਂਦਾ ਸੀ।
ਅਬਦਾਲੀ ਨੂੰ ਜਾਪਿਆ ਕਿ Singh ਆਪਣਾ ਉਹੀ ਹੱਲਾ ਕਰਨਗੇ ਤੇ ਸਾਡੇ ਸਿਪਾਹੀ ਇਸ ਵਿੱਚ ਮਾਤ ਖਾ ਜਾਣਗੇ। ਉਸ ਨੇ ਫੌਰਨ 12-12 ਹਜ਼ਾਰ ਦੇ ਚਾਰ ਜਥੇ ਰਾਵੀ ਵਿੱਚ ਤੈਨਾਤ ਕਰ ਦਿੱਤੇ। ਆਪ ਅਬਦਾਲੀ ਕਿਤੇ ਮਗਰ ਜਾ ਖਲੋ ਗਿਆ। ਇੱਧਰ ਇਸ਼ਨਾਨ ਕਰਦੇ ਸਿੰਘਾਂ ਨੇ ਘੋੜ ਸਵਾਰ ਕਾਬਲੀ ਫੌਜ ਦੀ ਹਲਚਲ ਦੇਖੀ ਤਾਂ ਉਹਨਾਂ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਦੁਰਾਨੀ ਸਿੰਘਾਂ ਦੇ ਇਸ਼ਨਾਨ ਨੂੰ ਹੱਲਾ ਜਾਣ ਬੈਠੇ ਹਨ। ਭਾਈ ਸੁੱਖਾ Singh ਨੇ ਨਿਤਨੇਮ ਕਰਦਿਆਂ ਉੱਚੀ ਇਹ ਬੋਲ ਪੜ੍ਹੇ। ਰੁਦਰ ਮੰਜਨੀ ਬਿੰਜਨੀ ਹੈ ਅਘੌਤੀ, ਸਦਾ ਜੈ ਸਦਾ ਜੈ ਸਦਾ ਜੈ ਭਗਉਤੀ। ਸਦਾ ਦਾਹਨੇ ਦਾਸ ਕੋ ਦਾਨ ਦੀਜੈ, guru ਸ਼ਾਹ ਗੋਬਿੰਦ ਕੀ ਰਖ ਕੀਜੈ। ਉਹਨਾਂ ਭਗਉਤੀ ਅਸਤੋਤਰ ਦੀ ਸਮਾਪਤੀ ਕੀਤੀ ਤੇ ਬੋਲੇ, ਸਿੰਘੋ, ਭਾਵੇਂ ਪੰਥ ਦੇ ਸਿਆਣੇ ਤੇ ਵੱਡੇ Singh ਗਿਲਾ ਹੀ ਕਰਨਗੇ ਕਿ ਸਾਨੂੰ ਦੱਸੇ ਬਿਨਾਂ ਏਡੀ ਟੱਕਰ ਲੈ ਲਈ, ਪਰ ਜੇ ਦੁਰਾਨੀਆਂ ਨੂੰ ਇਹ ਲੱਗਿਆ ਕਿ ਸਾਥੋਂ ਡਰ ਕੇ ਭੱਜ ਗਏ ਹਨ, ਇਹ ਵੀ ਸਾਡੀ ਹਾਰ ਹੀ ਹੈ। ਨਾ ਹੀ ਅਸੀਂ ਚਾਹੁੰਦੇ ਹਾਂ ਕਿ ਦੁਰਾਨੀ ਸਾਡੇ ਮਗਰ ਪੁੱਜੇ ਪੂਰੇ ਜਥੇ ਉੱਤੇ ਹਮਲਾ ਕਰ ਦੇਣ। ਸੋ ਹੁਣ ਗਿਲਜਿਆਂ ਨੂੰ ਪਿੱਠ ਦੇ ਕੇ ਭੱਜਣ ਨਾਲੋਂ ਅਸੀਂ ਮੁਕਾਬਲਾ ਕਰਾਂਗੇ। ਜੇ ਫਿਰ ਵੀ ਕੋਈ ਮੁੜਨਾ ਚਾਹੁੰਦਾ ਹੈ ਤਾਂ ਉਸ ਨੂੰ ਰੋਕਿਆ ਨਹੀਂ ਜਾਵੇਗਾ। ਇੱਕ ਵੀ Singh ਵਾਪਸ ਨਹੀਂ ਗਿਆ। ਮੁੱਠੀ ਭਰ Singh ਹਜ਼ਾਰਾਂ ਅਫ਼ਗਾਨ ਸਿਪਾਹੀਆਂ ਨਾਲ ਟੱਕਰ ਲੈਣ ਲਈ ਤਿਆਰ ਹੋ ਗਏ। Singh ਬਾਣੀ ਪੜ੍ਹਦਿਆਂ ਬਾਣੇ ਸਜਾਏ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆਂ, ਦੁਇ ਬੈਠਾ ਵੇਖੇ ਆਪ ਜੀਉ। ਗਾਉਂਦਿਆਂ ਦੁਮਾਲੇ ਚਾੜ੍ਹੇ। ਅੱਧੇ ਚੰਦ ਦੀ ਰਾਤ ਨੂੰ ਦਰਿਆ ਵਿੱਚ ਖਲੋਤੇ 40-50 Singh ਇੰਜ ਜਾਪ ਰਹੇ ਹਨ ਜਿਵੇਂ ਅਕਾਲ ਪੁਰਖ ਰਾਵੀ ਇਸ਼ਨਾਨ ਲਈ ਧਰਤੀ ਉੱਤੇ ਉਤਰਿਆ ਹੋਵੇ ਤੇ ਇਹ ਅਕਾਲ ਜੀ ਦੇ ਨਾਲ ਆਏ ਚੁਣਿੰਦਾ ਖਾਸ ਸੂਰਮਿਆਂ ਦੀ ਟੋਲੀ ਹੋਵੇ। ਮੈਂ ਫੇਰ ਕਹਿ ਰਿਹਾ ਸਿੰਘੋ, ਜੇ ਕਿਸੇ ਨੇ ਪਿਛਾਂਹ ਪਰਤਣਾ ਹੈ ਤਾਂ ਅਜੇ ਵੀ ਵੇਲਾ ਹੈ। ਕਿਵੇਂ ਪਰਤ ਜਾਈਏ ਭਾਈ ਸੁੱਖਾ Singh ਜੀ, ਤੁਹਾਡੇ ਸੁਨਹਿਰੀਏ ਭਰਾ ਹਾਂ। ਜਦ ਇੱਕੋ ਬਾਟੇ ਵਿੱਚੋਂ ਭੋਜਨ ਛਕਦੇ ਰਹੇ ਹਾਂ ਤਾਂ ਲਹੂ ਵਹਾਉਣ ਵੇਲੇ ਵੱਖ ਕਿਵੇਂ ਹੋ ਜਾਈਏ? ਇਕੱਠੇ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਿਆ ਹੈ ਤੇ ਹੁਣ ਸ਼ਹਾਦਤ ਦਾ ਜਾਮ ਵੀ ਇਕੱਠੇ ਹੀ ਪੀਵਾਂਗੇ। ਅਬਦਾਲੀ ਦੇ 12,000 ਲੜਾਕਿਆਂ ਦਾ ਪਹਿਲਾ ਜਥਾ ਅੱਗੇ ਵਧਿਆ। ਸਿੰਘਾਂ ਨੇ ਬੰਦੂਕਾਂ ਦੇ ਘੋੜੇ ਦੱਬੇ ਤੇ ਦੁਰਾਨੀ ਜਥੇ ਦੀ ਪਹਿਲੀ ਕਤਾਰ ਦੇ ਸਵਾਰ ਪੱਥਰਾਂ ਉੱਤੇ ਜਾ ਪਏ। ਸਿੰਘਾਂ ਦੂਜੀ ਵਾਰ ਗੋਲੀ ਚਲਾਈ ਤਾਂ ਦੂਜੀ ਵੀ ਲਗਭਗ ਅੱਧੀ ਕਤਾਰ ਦੇ ਸਵਾਰ ਘੋੜਿਆਂ ਦੀਆਂ ਪਿੱਠਾਂ ਤਿਆਗ ਗਏ। ਹੁਣ ਭਗਦੜ ਮੱਚਣ ਕਾਰਨ ਦੁਰਾਨੀ ਸੈਨਾ ਪਿਛਾਂਹ ਮੁੜ ਪਈ। ਪੈਰ ਜਦੋਂ ਵੀ ਚੁੱਕੋ ਤਾਂ ਕਦਮ ਅਗਾਂਹ ਨੂੰ ਜਾਵੇ khalsa ਜੀ, ਦੁਸ਼ਮਣ ਨਾਲੋਂ ਖਾਲਸੇ ਦਾ ਇਹੀ ਫ਼ਰਕ ਹੈ। ਭੱਜਦੇ ਦੁਰਾਨੀਆਂ ਨੂੰ ਦੇਖ ਕੇ ਭਾਈ ਸੁੱਖਾ Singh ਬੋਲੇ। ਹੁਣ ਫੌਜ ਦੇ ਬਾਕੀ ਤਿੰਨ ਦਸਤੇ ਵੀ ਅਗਾਂਹ ਵਧੇ।
ਹਨੇਰਾ ਹੋਣ ਕਰਕੇ ਗਿਲਜਿਆਂ ਤੋਂ ਸਿੰਘਾਂ ਦੀ ਗਿਣਤੀ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਰਿਹਾ ਸੀ। ਸਿੰਘਾਂ ਗੋਲੀਆਂ ਤੇ ਤੀਰ ਚਲਾਏ। ਅੱਲ੍ਹਾ ਨੂੰ ਯਾਦ ਕਰਕੇ ਕਈ ਗਾਜ਼ੀ ਕਿਆਮਤ ਤੀਕ ਲਈ ਸੌਂ ਗਏ। ਭਾਈ ਸੁੱਖਾ Singh ਨੇ ਭਾਈ ਰਾਏ Singh ਮੀਰਾਂਕੋਟ ਨੂੰ ਕੋਲ ਬੁਲਾਇਆ। "ਤੂੰ ਭੁਝੰਗਿਆ ਜਥੇਦਾਰ ਬਾਬਾ ਸ਼ਾਮ Singh ਨੂੰ ਖ਼ਬਰ ਪਹੁੰਚਾ ਜਾ ਕੇ ਕਿ ਜਿੰਨਾ ਚਿਰ ਹੋ ਸਕਿਆ ਅਸੀਂ ਦੁਰਾਨੀਆਂ ਨੂੰ ਰੋਕਾਂਗੇ, ਪਰ ਸੁਚੇਤ ਰਹਿਣ।" "ਪਰ ਮੇਰੀ ਵੀ ਸ਼ਹਾਦਤ ਦੀ ਲੋਚਾ ਹੈ ਭਾਈ ਸਾਹਿਬ," ਰਾਏ Singh ਬੋਲਿਆ। "ਜਿਹਦੀ ਜਿਹੜੀ ਲੋਚਾ ਹੈ ਸਤਿਗੁਰੂ ਜ਼ਰੂਰ ਪੂਰੀ ਕਰਨਗੇ, ਪਰ ਹਜੇ ਤੇਰਾ ਸਮਾਂ ਨਹੀਂ ਆਇਆ। ਜੇ ਤੂੰ ਪੰਥ ਤੀਕ ਖ਼ਬਰ ਪਹੁੰਚਾ ਦੇਵੇਂ ਤਾਂ ਇਹ ਵੱਡੀ ਸੇਵਾ ਹੋਏਗੀ।" ਰਾਏ Singh ਨਾ ਚਾਹੁੰਦਾ ਹੋਇਆਂ ਵੀ ਪਿਛਾਂਹ ਪਰਤਿਆ। ਭਾਈ ਸੁੱਖਾ Singh ਸਾਥੀ ਸਿੰਘਾਂ ਨੂੰ ਕਹਿਣ ਲੱਗੇ, "ਚਾਨਣ ਹੋਣ ਵਿੱਚ ਕੁਝ ਸਮਾਂ ਹੀ ਬਚਿਆ ਹੈ khalsa ਜੀ। ਜੇ ਇਸ ਸਮੇਂ ਵਿੱਚ ਮੈਂ ਅਬਦਾਲੀ ਨੂੰ ਲੱਭ ਕੇ ਪਾਰ ਬੁਲਾ ਦੇਵਾਂ ਤਾਂ ਮੈਦਾਨ ਖਾਲਸੇ ਹੱਥ ਰਹੇਗਾ। ਤੁਸੀਂ ਮੋਰਚਾ ਸੰਭਾਲੋ ਤੇ ਮੈਂ ਹਨੇਰੇ ਵਿੱਚ ਮੌਕਾ ਤਾੜ ਕੇ ਅਬਦਾਲੀ ਤੀਕ ਪੁੱਜਣ ਦੀ ਕੋਸ਼ਿਸ਼ ਕਰਦਾ ਹਾਂ।" ਤੇ ਭਾਈ ਸੁੱਖਾ Singh ਇੱਕ ਪਾਸਿਓਂ ਅਫ਼ਗਾਨ ਫ਼ੌਜ ਵਿੱਚ ਘੁਸਪੈਠ ਕਰ ਗਏ। ਕਈ ਪਠਾਣਾਂ ਤੋਂ ਭਾਈ ਸੁੱਖਾ Singh ਅਬਦਾਲੀ ਦੀ ਸੂਹ ਲੈਣ ਲਈ ਕੋਸ਼ਿਸ਼ ਕਰਦੇ ਰਹੇ, ਪਰ ਪਠਾਣ ਪਸ਼ਤੋ ਬੋਲਦੇ ਹੋਣ ਕਾਰਨ ਕੁਝ ਸਮਝ ਨਾ ਆਇਆ। ਇੰਨੇ ਨੂੰ ਕੁਝ ਚਾਨਣ ਹੋਇਆ ਤਾਂ ਭਾਈ ਸੁੱਖਾ Singh ਨੇ ਦੇਖਿਆ ਕਿ ਉਹ ਗਿਲਜਿਆਂ ਦੀ ਇੱਕ ਵੱਡੀ ਟੁਕੜੀ ਵਿੱਚ ਘਿਰ ਗਏ ਹਨ। ਜਿਹੜੇ ਗਿਲਜੇ ਨਾਲ ਕਦੇ ਯੁੱਧ ਕਰਕੇ ਭਾਈ ਸੁੱਖਾ Singh ਨੇ ਉਸ ਨੂੰ ਪਾਰ ਬੁਲਾਇਆ ਸੀ, ਇਹ ਉਸ ਦੇ ਸਾਥੀ ਹੀ ਸਨ। ਗਿਲਜਿਆਂ ਨੇ ਭਾਈ ਸੁੱਖਾ Singh ਉੱਪਰ ਇਕੱਠੇ ਹੱਲਾ ਬੋਲ ਦਿੱਤਾ। ਭਾਈ ਸਾਹਿਬ ਨੇ ਸ਼ਮਸ਼ੀਰ ਮੱਥੇ ਨੂੰ ਛੁਹਾਈ, ਪੰਥ ਦੇ ਵਾਲੀ ਕਲਗੀਧਰ ਜੀ ਨੂੰ ਧਿਆਇਆ ਤੇ ਐਸੇ ਜੌਹਰ ਦਿਖਾਏ ਕਿ ਚੱਕਰ ਵਿੱਚ ਖਲੋਤੇ ਗਿਲਜਿਆਂ ਦੀ ਪਹਿਲੀ ਕਤਾਰ ਢੇਰੀ ਕਰ ਦਿੱਤੀ। ਘੋੜ ਸਵਾਰਾਂ ਨੇ ਬਰਛੇ ਚਲਾਏ, ਤੀਰ ਅੰਦਾਜ਼ਾਂ ਨੇ ਤੀਰ ਛੱਡੇ, ਹਾਥੀਆਂ ਉੱਤੇ ਬੈਠਿਆਂ ਨੇ ਗੋਲੀਆਂ। ਅਣਗਿਣਤ ਗੋਲੀਆਂ, ਤੀਰਾਂ, ਬਰਛਿਆਂ, ਕਿਰਪਾਨਾਂ ਦੇ ਫੱਟ ਲੱਗਣ ਮਗਰੋਂ ਭਾਈ ਸੁੱਖਾ Singh ਧਰਤੀ ਉੱਤੇ ਡਿੱਗੇ। ਕਿਸੇ ਵੀ ਜੰਗ ਵਿੱਚ ਇਹ ਪਹਿਲੀ ਵਾਰ ਸੀ ਕਿ ਭਾਈ ਸੁੱਖਾ Singh ਭੁੰਜੇ ਡਿੱਗੇ ਹੋਣ। ਬਚਪਨ ਵਿੱਚ ਉਹਨਾਂ ਨੇ ਮਾਪਿਆਂ ਨਾਲ ਰੋਸ ਕਰਕੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ। ਉਸ ਵੇਲੇ ਬਾਹਰ ਖੂਹ ਦੇ ਦੁਆਲੇ ਖਲੋਤੇ ਲੋਕ, ਜੋ ਉਹਨਾਂ ਨੂੰ ਅਜਾਈਂ ਜਾਨ ਗਵਾਉਣ ਨਾਲੋਂ ਮੁਗਲਾਂ ਸਿਰ ਚੜ੍ਹ ਕੇ ਮਰਨ ਲਈ ਤਾਅਨੇ ਮਾਰ ਰਹੇ ਸਨ, ਅੱਜ ਉਹ ਸਾਰੇ ਲੋਕ ਜੰਗ ਦੇ ਮੈਦਾਨ ਵਿੱਚ ਭਾਈ ਸੁੱਖਾ Singh ਉੱਪਰ ਫੁੱਲ ਵਰਸਾ ਰਹੇ ਸਨ ਤੇ ਧੰਨ ਧੰਨ ਭਾਈ ਸੁੱਖਾ Singh ਦੀਆਂ ਆਵਾਜ਼ਾਂ ਸਭ ਪਾਸਿਓਂ ਆ ਰਹੀਆਂ ਸਨ। ਹੇ ਕਲਗੀਧਰ ਸੱਚੇ ਪਾਤਸ਼ਾਹ ਜੀਓ, ਆਪਣੇ ਇਸ ਅਣਜਾਣ ਭੁਝੰਗੀ ਦੀ ਇਸ ਜਨਮ ਵਿੱਚ ਇੰਨੀ ਕੁ ਤਿਲ ਫੁੱਲ ਸੇਵਾ ਪ੍ਰਵਾਨ ਕਰਿਓ। ਹੇ ਜਗਤ ਮਾਤਾ ਸਾਹਿਬ ਦੇਵਾਂ ਜੀ, ਅਸੀਸ ਬਖਸ਼ਿਓ ਕਿ ਅਗਲੇ ਜਨਮ ਤੇ ਹਰ ਜਨਮ ਵਿੱਚ ਮੁੜ ਆਪ ਜੀ ਦਾ ਪੁੱਤਰ ਬਣ ਕੇ ਜਨਮ ਲਵਾਂ ਤੇ ਆਪ ਜੀ ਦੀ ਪਾਵਨ ਗੋਦ ਦੀ ਲਾਜ ਰੱਖਦਾ ਹੋਇਆ ਆਪ ਜੀ ਦੇ ਦੁੱਲੇ ਪੰਥ ਦੀ ਸੇਵਾ ਕਮਾ ਸਕਾਂ। ਹੇ ਦੁਨੀਆ ਦੇ ਸਮੂਹ ਪੰਥਾਂ ਵਿੱਚੋਂ ਸਰਬ ਉੱਚ ਤੇ ਸਿਰਮੌਰ khalsa ਪੰਥ ਜੀਓ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਓ।
ਤੇ ਇਸ ਤਰ੍ਹਾਂ khalsa ਪੰਥ ਦਾ ਬਹਾਦਰ ਸਪੂਤ ਤੇ ਮਾਤਾ ਸਾਹਿਬ ਦੇਵਾਂ ਜੀ ਦਾ ਸੱਚਾ ਪੁੱਤਰ ਭਾਈ ਸੁੱਖਾ Singh ਮਾੜੀ ਕੰਬੋਕੀ ਆਪਣੀ ਨਿੱਤ ਦੀ ਅਰਦਾਸ ਵਿੱਚ ਕਹੇ ਜਾਂਦੇ ਬੋਲ ਕਿ ਜਦੋਂ ਵੀ ਪ੍ਰਾਣ ਨਿਕਲਣ, ਜੰਗ ਦੇ ਮੈਦਾਨ ਵਿੱਚ ਨਿਕਲਣ, ਸਿਰ ਨਾਲ ਪੁਗਾ ਗਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।